ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ Bikram Singh Majithia ਨੂੰ ਅੱਜ SIT ਨੇ ਪਟਿਆਲਾ ਸੱਦਿਆ ਸੀਗਾ। ਡਰੱਗ ਮਾਮਲੇ ਦੇ ਵਿੱਚ ਉਹਨਾਂ ਤੋਂ ਪੁੱਛਗਿੱਛ ਕਰਨੀ ਸੀ, ਪਰ Bikram Singh Majithia ਨਹੀਂ ਪਹੁੰਚੇ। ਉਹਨਾਂ ਨੇ ਹਵਾਲਾ ਦਿੱਤਾ ਹੈ ਕਿ ਉਹਨਾਂ ਦੀ ਚੰਡੀਗੜ੍ਹ ਦੇ ਵਿੱਚ ਕੋਈ ਪੇਸ਼ੀ ਹੈ, ਜਿਸ ਦੇ ਤਹਿਤ ਅੱਜ ਉਹ ਪੇਸ਼ ਨਹੀਂ ਹੋ ਸਕਣਗੇ। ਇਸ ਤੋਂ ਪਹਿਲਾਂ 20 ਤਰੀਕ ਨੂੰ ਵੀ ਉਹਨਾਂ ਨੂੰ ਸੱਦਿਆ ਗਿਆ ਸੀਗਾ। ਉਦੋਂ ਉਹਨਾਂ ਨੇ ਕਿਹਾ ਸੀਗਾ ਕਿ ਉਹਨਾਂ ਦੀ ਅੰਮ੍ਰਿਤਸਰ ਦੇ ਵਿੱਚ ਪੇਸ਼ੀ ਹੈ ਮਾਨਹਾਨੀ ਕੇਸ 'ਚ, ਤਾਂ ਇਸ ਕਰਕੇ ਨਹੀਂ ਪਹੁੰਚ ਸਕਦੇ। ਉਸ ਤੋਂ ਬਾਅਦ ਵਿੱਚ SIT ਨੇ ਉਹਨਾਂ ਨੂੰ 23 ਤਰੀਕ ਦਾ ਸਮਾਂ ਦੇ ਦਿੱਤਾ, ਤਾਂ 23 ਨੂੰ ਵੀ ਉਹ ਸੁਪਰੀਮ ਕੋਰਟ ਦੇ ਵਿੱਚ ਜ਼ਮਾਨਤ ਅਰਜ਼ੀ ਦੇ ਉੱਤੇ ਸੁਣਵਾਈ ਕਰਵਾ ਰਹੇ ਸਨ, ਇਸ ਕਰਕੇ ਉਦੋਂ ਵੀ ਨਹੀਂ ਪਹੁੰਚੇ। ਤੇ ਹੁਣ SIT ਨੇ ਅੱਜ ਦਾ ਦਿਨ ਮੁਕੱਰਰ ਕੀਤਾ ਸੀਗਾ, ਤਾਂ SIT ਦੇ ਅੱਜ ਦੇ ਸੱਦੇ ਦੇ ਉੱਤੇ ਵੀ Bikram Majithia ਨਹੀਂ ਪਹੁੰਚੇ। ਹਾਲਾਂਕਿ SIT ਦੇ ਸਮਨਾਂ ਨੂੰ Bikram Majithia ਹਾਈ ਕੋਰਟ ਦੇ ਵਿੱਚ ਵੀ ਚੁਣੌਤੀ ਦੇ ਚੁੱਕੇ ਨੇ, ਉਹ ਵੀ ਮਾਮਲਾ ਸੁਣਵਾਈ ਅਧੀਨ ਹੈ। ਹਾਲਾਂਕਿ ਇੱਕ ਵਾਰ ਉਹ ਸੰਮਨ ਜਿਹੜੇ ਵਾਪਸ ਹੋ ਗਏ ਸੀ, ਪਰ ਇਸ ਤੋਂ ਬਾਅਦ ਦੁਬਾਰਾ ਫਿਰ SIT ਨੇ ਉਹਨਾਂ ਨੂੰ ਸਮਨ ਕਰ ਦਿੱਤੇ ਤੇ ਹੁਣ ਦੂਜੀ ਵਾਰ, ਤੀਜੀ ਵਾਰ ਹੋ ਚੁੱਕਿਆ ਹੈ ਕਿ ਉਹ ਨਹੀਂ ਪਹੁੰਚ ਰਹੇ। ਤੇ ਇੱਕ ਵਾਰ ਉਹ ਪਹਿਲਾਂ ਨਹੀਂ ਸੀ ਪਹੁੰਚੇ ਜਦੋਂ ਸ਼ਹੀਦੀ ਦਿਹਾੜਾ ਚੱਲ ਰਿਹਾ ਸੀਗਾ, ਸ਼ਹੀਦੀ ਦਿਨ ਚੱਲਦੇ ਸੀਗੇ ਛੋਟੇ ਸਾਹਿਬਜ਼ਾਦਿਆਂ ਦੇ, ਤਾਂ ਉਦੋਂ ਵੀ ਉਹ ਨਹੀਂ ਪਹੁੰਚੇ ਸੀ। ਤੇ ਹੁਣ ਇੱਕ ਵਾਰ ਫੇਰ ਲਗਾਤਾਰ ਤੀਜੀ ਵਾਰ ਉਹ SIT ਦੇ ਅੱਗੇ ਪੇਸ਼ ਨਹੀਂ ਹੋਏ। ਤੇ ਹੁਣ ਉਹਨਾਂ ਨੇ ਜਾਣਕਾਰੀ ਦੇ ਮੁਤਾਬਕ ਹਵਾਲਾ ਦਿੱਤਾ ਹੈ ਕਿ ਉਹ ਚੰਡੀਗੜ੍ਹ ਦੇ ਵਿੱਚ ਕਿਸੇ ਪੇਸ਼ੀ ਦੇ ਉੱਤੇ ਜਾ ਰਹੇ ਨੇ, ਇਸ ਕਰਕੇ ਉਹ ਅੱਜ ਪੇਸ਼ ਨਹੀਂ ਹੋ ਸਕਣਗੇ। ਹੁਣ SIT ਵੱਲੋਂ ਨਵਾਂ ਸਮਾਂ ਕਿਹੜਾ ਦਿੱਤਾ ਜਾਂਦਾ, ਨਵੀਂ ਤਰੀਕ ਕਿਹੜੀ ਤੈਅ ਕੀਤੀ ਜਾਂਦੀ, ਆਉਣ ਵਾਲਾ ਸਮਾਂ ਦੱਸੇਗਾ। ਪਰ ਡਰੱਗ ਮਾਮਲੇ ਦੇ ਵਿੱਚ ਕਾਨੂੰਨ ਦਾ ਸਾਹਮਣਾ ਕਰ ਰਹੇ ਨੇ Bikram Majithia. ਪਹਿਲਾਂ ਜੇਲ੍ਹ ਦੇ ਵਿੱਚ ਵੀ ਰਹਿ ਚੁੱਕੇ ਨੇ, ਸੁਪਰੀਮ ਕੋਰਟ ਤੱਕ ਵੀ ਉਹਨਾਂ ਨੇ ਜ਼ਮਾਨਤ ਅਰਜ਼ੀ ਲਗਾਈ ਹੋਈ ਹੈ। ਤਾਂ ਕੁੱਲ ਮਿਲਾ ਕੇ Bikram Majithia ਕਿਉਂ ਨਹੀਂ ਪੇਸ਼ ਹੋ ਰਹੇ? ਕਿ ਸੱਚਮੁੱਚ ਕੋਈ ਪੇਸ਼ੀ ਹੁੰਦੀ ਹੈ ਜਾਂ ਫਿਰ ਉਸੇ ਦਿਨ ਹੀ ਉਹ ਪੇਸ਼ੀ ਰੱਖ ਦਿੱਤੀ ਜਾਂਦੀ ਹੈ? ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਨੇ। ਪਰ ਲਗਾਤਾਰ ਪਹਿਲਾਂ ਜਦੋਂ SIT ਦੇ ਸਾਹਮਣੇ ਪੇਸ਼ ਹੋਣ ਵਾਸਤੇ ਸੰਮਣ ਹੁੰਦੇ ਸੀਗੇ ਤਾਂ Bikram Majithia ਬੇਝਿਜਕ ਹੋ ਕੇ SIT ਦੇ ਸਮਨਾਂ ਦੇ ਉੱਤੇ ਪਹੁੰਚਦੇ ਸੀ, ਆਪਣੀ ਗੱਲ ਰੱਖਦੇ ਸੀ। ਸੂਬਾ ਸਰਕਾਰ ਨੂੰ ਵੀ ਉਹ ਨਿਸ਼ਾਨੇ ਦੇ ਉੱਤੇ ਲੈਂਦੇ ਰਹੇ ਨੇ, ਮੁੱਖ ਮੰਤਰੀ ਭਗਵੰਤ ਮਾਨ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕਰਦੇ ਰਹੇ ਨੇ। ਪਰ ਹੁਣ Bikram Singh Majithia ਲਗਾਤਾਰ ਤੀਜੀ ਪੇਸ਼ੀ ਦੇ ਉੱਤੇ ਪੇਸ਼ ਨਹੀਂ ਹੋਏ, ਜਿਸ ਤੋਂ ਬਾਅਦ ਦੇ ਵਿੱਚ ਸਵਾਲ ਖੜੇ ਹੋ ਗਏ ਨੇ। ਤੇ ਜੇਕਰ ਅਗਲੀ ਪੇਸ਼ੀ ਦੇ ਉੱਤੇ ਉਹ ਪੇਸ਼ ਨਹੀਂ ਹੁੰਦੇ ਤਾਂ ਕੀ ਕਾਨੂੰਨੀ ਦਾਅ ਪੇਚ ਆ, ਉਹਦੇ ਉੱਤੇ ਵੀ ਹੁਣ ਚਰਚਾ ਛਿੜ ਗਈ ਹੈ। ਫਿਲਹਾਲ ਦੀ ਘੜੀ ਤੁਹਾਨੂੰ ਦੱਸ ਰਹੇ ਹਾਂ ਕਿ Bikram Majithia ਨੂੰ ਪਟਿਆਲਾ ਦੇ ਵਿੱਚ ਡਰੱਗ ਮਾਮਲੇ ਦੇ ਵਿੱਚ ਪੇਸ਼ੀ ਦੇ ਉੱਤੇ ਸੱਦਿਆ ਗਿਆ ਸੀਗਾ। SIT ਨੇ ਉਹਨਾਂ ਨੂੰ ਹਾਜ਼ਰ ਹੋਣ ਲਈ ਕਿਹਾ ਸੀ, ਪਰ ਅੱਜ ਵੀ ਉਹ ਤੀਜੀ ਵਾਰ ਲਗਾਤਾਰ ਨਹੀਂ ਪੇਸ਼ ਹੋਏ। ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਕਿਸੇ ਪੇਸ਼ੀ ਦਾ ਹਵਾਲਾ ਦਿੱਤਾ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮਾਮਲਾ ਕੀ ਮੋੜ ਲੈਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।